ਦਰਿਆ 'ਚ ਪਾਣੀ 'ਚ ਰੇਤਾ ਪੁੱਟਦੇ ਪਏ ਨੇ, ਜਦੋਂ ਕਿ ਜਿਹਨਾਂ ਸਰਕਾਰ ਨੇ ਕਿਹਾ ਵੀ ਜਿਹਦੀ ਰੇਤ ਉਹਦੇ ਖੇਤ ਹੈ, ਤੇ ਰੇਤ ਪਾਣੀ ਪਰ ਖੇਤ ਤੋਂ ਕੋਈ ਪੁੱਟਦੇ, ਖੇਤ 'ਚ ਤਾਂ ਪੁੱਟੇ ਨਹੀਂ ਕਰਦਾ ਕੋਈ ਵੀ, ਤੇ ਪੁੱਟੇ ਸਾਰੇ ਪਾਣੀ 'ਚ ਕਰਦੇ ਪਏ ਨੇ। ਇਹਦਾ ਕੀ ਕਰ ਸਕਦੇ? ਇੱਥੋਂ ਪੈਲੀ ਦੇਖੋ ਕਿੰਨੀ ਦੂਰ ਆ ਇਹ, ਤੇ ਸਿ- ਸਿੱਧਾ ਸਿੱਧਾ ਦਰਿਆ ਦਾ ਪੁੱਟ ਕੇ ਸਿੱਧਾ ਮਰਾੜੇ ਨੂੰ ਮੂੰਹ ਕਰੀ ਜਾਂਦੇ ਪਏ ਦਰਿਆ ਦੇ ਦਰਿਆ ਦਾ।
ਅ, ਤੁਸੀਂ ਇਹ ਦੱਸੋ ਕਿ ਜਿਹੜੇ ਸੰਬੰਧਿਤ ਅਧਿਕਾਰੀ ਆ, ਕਿਸੇ ਅਧਿਕਾਰੀ ਨਾਲ ਤੁਹਾਡੀ ਗੱਲ ਹੋਈ, ਜਿਸ ਤਰ੍ਹਾਂ ਕੋਈ ਐਕਸ਼ਨ ਸਾਹਿਬ ਆ ਜਾਂ ਐਸਡੀਓ ਜਾਂ ਜੇਈ, ਕੋਈ ਮੌਕੇ ਤੇ ਇੱਥੇ ਪਹੁੰਚਿਆ ਹੋਏ ਜਾਂ ਕੋਈ ਸਾਈਨ ਬੋਰਡ ਲੱਗਾ ਹੋਏ, ਜੇ ਕਿ ਪਿੰਡ ਦਿਆਂ ਨੂੰ ਕਿਸੇ ਨੂੰ ਦਿੱਕਤ ਹੈਗੀ ਆ ਤੇ ਇਸ ਨੰਬਰ ਤੇ ਗੱਲ ਕੀਤੀ ਜਾਏ, ਕਿਉਂਕਿ ਸਰ
ਮੋ ਇਸ ਉਹਨਾਂ ਸੱਚ ਨੂੰ ਕੀਤਾ ਸੀ ਤੇ ਦੂਜਾ ਪਾਣੀ ਦੋ ਜਗ੍ਹਾ ਕੀਤਾ, ਇਹਨੇ ਦੱਸਿਆ ਸੀ, ਤੇ ਉਹ ਉਹ ਵੀ ਨਹੀਂ ਆਏ।
ਅ, ਇੱਕ ਚੀਜ਼ ਮੈਨੂੰ ਇਹ ਦੱਸੋ ਕਿ ਜਿੱਥੋਂ ਆ ਰੇਤ ਪੁੱਟਣ ਦੇ, ਇੱਥੇ ਕਦੇ ਕੋਈ ਫਸਲ ਹੋਈ ਸੀ?
ਨਹੀਂ ਜੀ ਨਹੀਂ, ਇਹ ਦਰਿਆ ਹੀ ਚ- ਪਾਣੀ ਹੈ ਤੇ ਪਾਣੀ ਚੱਲਦਾ ਪਿਆ, ਤੇ ਫਸਲ ਕਿੱਥੇ ਹੋਣੀ ਹੈ ਜੀ?
ਇੱਥੇ ਵੇਖੋ ਜੀ ਤੁਸੀਂ ਬੈਕ ਸਾਈਡ ਤੇ ਤਸਵੀਰਾਂ ਜਿਹੜੀਆਂ ਝੂਠ ਨਹੀਂ ਬੋਲਦੀਆਂ। ਜਦੋਂ ਅਫਸਰਾਂ ਨਾਲ ਗੱਲ ਕਰੋ ਤੇ ਉਹ ਕਹਿੰਦੇ ਨਹੀਂ ਜੀ, ਇਹ ਲੋਕਾਂ ਦੀ ਜ਼ਮੀਨ ਚੋਂ ਜਿਹੜੀ ਆ ਅ, ਪੁੱਟੀ ਜਾ ਰਹੀ ਆ। ਮਾਨ ਸਰਕਾਰ ਨੇ ਇੱਕ ਕਿਹਾ ਸੀ ਕਿ ਜਿਸਕਾ ਖੇਤ ਉਸਕੀ ਰੇਤ, ਪਰ ਮਾਨ ਸਰਕਾਰ ਨੂੰ ਇਹ ਵੀ ਚਾਹੀਦਾ ਵਾ ਕਿ ਦੀਵਾਲੀ ਲੰਘ ਕੇ ਗਈ ਆ, ਜਿਹੜੇ ਇੱਥੋਂ ਦੇ ਐਸਡੀਓ ਤੇ ਐਕਸੀਅਨ ਆ ਉਹਨਾਂ ਦੀ ਵੀ ਚੈਕਿੰਗ ਕਰਕੇ ਦੇਖ ਲਓ ਕਿ ਕੀ ਵਾਕਈ ਜਿਹੜੀ ਇਹ ਰੇਤ ਦੇ ਕਿਤੇ ਪੈਸੇ ਉਹਨਾਂ ਦੇ ਘਰੇ ਤੇ ਨਹੀਂ ਚੱਲ ਗਏ, ਕਿਉਂਕਿ ਜਿਹੜਾ ਉਹਨਾਂ ਨੂੰ ਲੱਭਦਾ ਹੀ ਨਹੀਂ ਆ। ਕਿਉਂਕਿ ਤੁਸੀਂ ਦੇਖ ਸਕਦੇ ਜੇ ਕਿ ਦਰਿਆ ਦੇ ਵਿੱਚ ਜਿਹੜੇ ਢੇਰ ਲੱਗੇ ਨੇ, ਆਹ ਬੈਕ ਸਾਈਡ ਤੇ ਸਾਰੇ ਢੇਰ ਨੇ, ਕਿਉਂਕਿ ਕੋਈ ਨਾ ਕੋਈ ਜਾਂ ਤੇ ਉਹਨਾਂ ਕੋਲ ਐਨਕਾਂ ਬੜੀਆਂ ਵੱਡੀਆਂ ਨੇ ਜਿਹੜੀਆਂ ਆਹ ਲੋਕਾਂ ਕੋਲ ਨਹੀਂ ਹੈਗੀਆਂ, ਜਾਂ ਮੌਕੇ ਤੇ ਆਣ ਕੇ ਇਹਨਾਂ ਨੂੰ ਦੱਸਣ ਕਿ ਇਹ ਖੇਤ ਜਿਹੜੇ ਸੀ ਉਹ ਵਾਹੀਯੋਗ ਸੀ, ਇੱਥੇ ਫਸਲ ਹੋਏਗੀ, ਕੱਲ ਨੂੰ ਆਣ ਕੇ ਜਿਹੜੀ ਉਹ ਫਸਲ ਦਾ ਉਹ ਬੀਜ ਵੀ ਦੇਣਗੇ ਤੇ ਫਿਰ ਉਸ ਤੋਂ ਬਾਅਦ ਯਾਨੀ ਕਿ ਇਹ ਵਾਹੀਯੋਗ ਜ਼ਮੀਨ ਬਣ ਸਕਦੀ ਆ। ਸੋ ਆਹ ਦੇਖੋ, ਆਹ ਇੱਧਰਲੀ ਸਾਈਡ ਤੇ ਵੀ ਦੇਖੋ,
ਸਾਹਮਣੇ ਪਿੰਡ ਦਾ ਸਪਾ ਸਪਾਰ ਆ ਜੀ, ਪਿੰਡ ਨੂੰ ਬਚਾਉਣ ਵਾਸਤੇ ਉੱਥੋਂ ਰੇਤ ਪੁੱਟੀ ਜਾਂਦੀ, ਉਹਦਾ ਟੋਇਆ ਅੱਗੇ ਟੋਇਆ ਹੀ ਪੈਣਾ ਹੈ, ਤੇ ਟੋਏ ਸਪਰ ਰਹੇਗਾ, ਸਪਰ ਟੁੱਟ ਜਾ, ਅੱਗੇ ਮਸ਼ੀਨਾਂ ਲੱਗੀਆਂ ਪਈਆਂ।
ਅ, ਇੱਥੇ ਅ, ਲੋਕਾਂ ਦਾ ਇਹ ਵੀ ਕਹਿਣਾ ਵਾ ਕਿ ਜਿਹੜਾ ਸਪਰ ਸੀ ਉਹਦੇ ਲਾਗੋਂ ਹੀ ਡੂੰਘੇ ਡੂੰਘੇ ਟੋਏ ਜਿਹੜੇ ਪੁੱਟ ਦਿੱਤੇ ਗਏ ਆ ਤੇ ਵਿਭਾਗ ਦਾ ਕੋਈ ਵੀ ਧਿਆਨ ਇੱਧਰ ਨਹੀਂ ਆ। ਸੋ ਇਹ ਬੜੀ ਵੱਡੀ ਜਿਹੜੀ ਨਲਾਇਕੀ ਕਹਿ ਸਕਦੇ ਆ ਤੇ ਅਣਗਹਿਲੀ ਕਹਿ ਸਕਦੇ ਆ ਜਿਹੜੀ ਇੱਥੇ ਹੈਗੀ ਆ। ਸਰਕਾਰ ਨੂੰ ਵੀ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਵਾ, ਕਿਉਂਕਿ ਜੇ ਇੰਨੇ ਵੱਡਾ ਇਕੱਠ, ਮੈਂ ਕਹਾਂਗਾ ਕਿ ਬੈਕ ਸਾਈਡ ਤੇ ਦੇਖਿਆ ਜਾਏ ਕਿੰਨਾ ਹਜੂਮ ਆ, ਜਿਹੜੇ ਲੋਕਾਂ ਨੇ ਅੱਜ ਹਾਅ ਦਾ ਨਾਰਾ ਮਾਰਿਆ ਵਾ, ਇਹਨਾਂ ਵੱਲ ਵੀ ਦੇਖਣਾ ਚਾਹੀਦਾ ਤੇ ਇਹਨਾਂ ਨੂੰ ਪੁੱਛਣਾ ਚਾਹੀਦਾ, ਜਿਹੜੀ ਪ੍ਰੋਬਲਮ ਉਹਦਾ ਸੋਲਵ ਹੋਣਾ ਚਾਹੀਦਾ। ਇਹ ਨਹੀਂ ਕਿ ਇਹਨਾਂ ਤੇ ਮਿਹਰ ਭਰਿਆ ਹੱਥ ਰੱਖ ਕੇ ਤੇ ਜਿਹੜਾ ਵਾ ਨਜਾਇਜ਼ ਜਿਹੜੀ ਉਹ ਮਾਈਨਿੰਗ ਕਰਾਈ ਜਾਏ। ਧੰਨਵਾਦ ਜੀ।